ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਆ ਸ਼ਹਿਰ ਸਮਰਾਲੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਸਮਰਾਲੇ ਦਾ ਜਿਹੜਾ ਬਾਜ਼ਾਰ ਦਿਖਾਵਾਂਗੇ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਆ ਗਏ ਮਾਰਕੀਟ ਦੇ ਵਿੱਚ। ਇੱਧਰ ਸਾਰੀ ਇਹ ਮਾਰਕੀਟ ਹੈ ਸ਼ਹਿਰ ਸਮਰਾਲੇ ਦੀ। ਇਹ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ, ਸੋ ਵੀਡੀਓ 'ਚ ਐਂਡ ਤੱਕ ਬਣੇ ਰਹੋ। ਦੇਖ ਸਕਦੇ ਹੋ ਇੱਥੇ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਹੈਗੀਆਂ ਨੇ ਹਨਾ, ਦੋਨੋਂ ਸਾਈਡ ਮਾਰਕੀਟ ਹੈ ਤੇ ਕੁਝ ਕੱਪੜੇ ਵਾਲੀਆਂ, ਬੇਕਰੀ ਵਾਲੀਆਂ ਦੁਕਾਨਾਂ ਹਨਾ, ਪਰਚੂਨ ਦੀਆਂ, ਕਰਿਆਨਾ ਸਟੋਰ, ਐਵੇਂ ਦੀਆਂ ਸਾਰੀਆਂ ਇੱਥੇ ਦੁਕਾਨਾਂ ਨੇ ਮਾਰਕੀਟ ਦੇ ਵਿੱਚ। ਬਹੁਤ ਵੱਡੀ ਮਾਰਕੀਟ ਹੈ ਸ਼ਹਿਰ ਸਮਰਾਲੇ ਦੀ ਵੀ। ਇਹ ਸਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਦੋਨੋਂ ਸਾਈਡ ਦੁਕਾਨਾਂ ਨੇ ਵੱਡੀਆਂ ਵੱਡੀਆਂ ਤੇ ਇਧਰੋਂ ਸਾਰੀ ਇਹ ਮਾਰਕੀਟ ਦੇਖੋ ਸ਼ੁਰੂ ਹੋ ਗਈ, ਜਿਵੇਂ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ ਸਾਰੀਆਂ ਹਨਾ, ਤੇ ਕੁਝ ਫਲਾਂ ਵਾਲੀਆਂ ਵੀ ਇੱਥੇ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਕਾਫੀ ਵੱਡਾ ਸ਼ਹਿਰ ਹੈ ਸਮਰਾਲਾ ਸ਼ਹਿਰ ਵੀ। ਜਿਵੇਂ ਜਿੱਥੇ ਆਪਾਂ ਹੁਣ ਇਸ ਸਮੇਂ ਇਹ ਸਾਰੀ ਮੇਨ ਮਾਰਕੀਟ ਹੈ ਤੇ ਬਾਕੀ ਬਾਹਰਲੇ ਪਾਸੇ ਰੋਡ ਤੇ ਵੀ ਜਿਹੜੀ ਮਾਰਕੀਟ ਫੈਲੀ ਹੋਈ ਹੈ। ਤੇ ਇੱਧਰ ਕੁਛ ਜਿਵੇਂ ਆ ਸੈਲੂਨ ਆ ਗਏ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਇਹ ਮਾਰਕੀਟ ਦੇ ਵਿੱਚ ਹੈਗੀਆਂ ਨੇ, ਕੱਪੜੇ ਵਾਲੀਆਂ, ਜੁੱਤੀ ਵਾਲੀਆਂ ਹਨਾ। ਤੇ ਆਹ ਮੋਬਾਈਲਾਂ ਵਾਲੀ ਦੁਕਾਨ ਆ ਗਈ ਤੇ ਇੱਧਰ ਆ ਕੁਛ ਸੂਟਾਂ ਵਾਲੀਆਂ ਦੁਕਾਨਾਂ ਨੇ। ਅਗਲੇ ਵਾਲੇ ਪਾਸੇ ਵੀ ਕੁਛ ਟੈਲੀਕਾਮ ਵਾਲੀਆਂ ਆ ਗਈਆਂ, ਫੋਨ ਵਾਲੀਆਂ ਦੁਕਾਨਾਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਮਾਰਕੀਟ ਦੇ ਵਿੱਚ ਮਿਲਣਗੀਆਂ। ਇਸ ਤਰ੍ਹਾਂ ਹੀ ਸਾਰਾ ਇਹ ਦੂਰ ਦੂਰ ਤੱਕ ਸ਼ਹਿਰ ਜਿਹੜਾ ਫੈਲਿਆ ਹੋਇਆ ਸਮਰਾਲਾ, ਕਾਫੀ ਦੂਰ ਦੂਰ ਤੱਕ ਮਾਰਕੀਟ ਆ ਜਿਹੜੀ ਸ਼ਹਿਰ ਸਮਰਾਲੇ ਦੀ, ਉਹ ਫੈਲੀ ਹੋਈ ਹੈ। ਇਹ ਵੀ ਇੱਕ ਤਰ੍ਹਾਂ ਦਾ ਮੇਨ ਰੋਡ ਹੈ, ਮੇਨ ਰੋਡ ਦੇ ਉੱਪਰ ਇਹ ਮਾਰਕੀਟ ਹੈ ਸਾਰੀ ਸਮਰਾਲੇ ਸ਼ਹਿਰ ਦੀ। ਤੇ ਇੱਥੇ ਕੁਛ ਆ ਬਾਹਰ ਜਿਵੇਂ ਕੱਪੜੇ ਲਾਏ ਹੁੰਦੇ ਨੇ ਹਨਾ, ਐਵੇਂ ਦੀਆਂ ਚੀਜ਼ਾਂ ਦੇਖੋ, ਲੋਅਰਾਂ, ਟੀ-ਸ਼ਰਟਾਂ, ਇਹ ਸੇਲ ਲਾਈ ਹੋਈ ਹੈ। ਐਵੇਂ ਕਾਫੀ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਲਓ ਜੀ, ਅੱਗੇ ਚੱਲਦੇ ਹਾਂ, ਅੱਗੋਂ ਮਾਰਕੀਟ ਦੇਖਦੇ ਹਾਂ ਆਪਾਂ ਸਾਰੀ। ਤੇ ਰੌਣਕ ਵੀ ਬਹੁਤ ਹੈ ਮਾਰਕੀਟ ਦੇ ਵਿੱਚ। ਔਰ ਦੂਸਰੀ ਸਾਈਡ ਦੀ ਮਾਰਕੀਟ ਵੀ ਆਪਾਂ ਦਿਖਾਵਾਂਗੇ ਅੱਗੇ ਵਾਲੇ ਪਾਸਿਓਂ ਜਦੋਂ ਆਪਾਂ ਵਾਪਸ ਆਵਾਂਗੇ। ਤੇ ਇੱਥੇ ਕੁਛ ਆ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਸ਼ਹਿਰ ਸਮਰਾਲੇ ਦੀ ਮਾਰਕੀਟ ਦੇ ਵਿੱਚ ਹੈਗੀਆਂ ਨੇ। ਹਰੇਕ ਤਰੀਕੇ ਦੀ ਦੁਕਾਨ ਹੈ ਇਸ ਮਾਰਕੀਟ ਦੇ ਵਿੱਚ, ਹਰੇਕ ਤਰੀਕੇ ਦੀ ਵੀ ਦੁਕਾਨ ਤੁਹਾਨੂੰ ਮਿਲ ਜੂ। ਇੱਦੇ ਅੱਗੇ ਕੁਛ ਆ ਫਲਾਂ ਸਬਜ਼ੀ ਵਾਲੀਆਂ ਜਿਹੜੀਆਂ ਆ ਗਈਆਂ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆ ਕੁਛ ਗਾਰਮੈਂਟਸ ਵਾਲੀਆਂ ਆ ਗਈਆਂ, ਮੁੰਡੇ ਵਾਲੀਆਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ।
ਤੇ ਇੱਧਰ ਕੁਛ ਆ ਜਿਵੇਂ ਫਲ ਵਾਲੀਆਂ ਇੱਥੇ ਲੱਗੀਆਂ ਹੋਈਆਂ ਨੇ ਹਨਾ, ਐਵੇਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਲੱਗੀਆਂ ਹੋਈਆਂ ਮਿਲ ਜਾਣਗੀਆਂ। ਲਓ ਜੀ, ਆਹ ਕੁਛ ਨਾਲ ਕਰਿਆਨਾ ਸਟੋਰ ਜਿਹੜੇ ਆ ਗਏ। ਆਹ ਸਾਹਮਣੇ ਕੱਪੜੇ ਵਾਲੀਆਂ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ। ਇਹ ਮੇਨ ਰੋਡ ਦੇ ਉੱਪਰ ਹੀ ਮਾਰਕੀਟ ਹੈ, ਉਸ ਕਰਕੇ ਇੱਥੇ ਟ੍ਰੈਫਿਕ ਜਿਹੜੀ ਚੱਲਦੀ ਰਹਿੰਦੀ ਹੈ, ਜਿਵੇਂ ਗੱਡੀਆਂ ਮੋਟਰਸਾਈਕਲ ਚੱਲ ਰਹੇ ਨੇ। ਆਹ ਕੁਛ ਬੀਜਾਂ ਵਾਲੀਆਂ ਦੁਕਾਨਾਂ ਆ ਗਈਆਂ, ਫਲਾਂ ਬੂਟਿਆਂ ਵਾਲੀਆਂ। ਆ ਇੱਧਰ ਹੋਟਲ ਆ ਗਿਆ ਹਨਾ। ਦੂਰ ਤੱਕ ਮਾਰਕੀਟ ਹੈ, ਬਹੁਤ ਲੰਬੀ ਮਾਰਕੀਟ ਹੈ ਸ਼ਹਿਰ ਸਮਰਾਲੇ ਦੀ। ਇੱਥੇ ਦੇਖ ਸਕਦੇ ਹੋ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ, ਕੁਛ ਛੋਟੇ ਬੱਚਿਆਂ ਵਾਲੇ ਹਨਾ ਖਿਡੌਣੇ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ ਮਾਰਕੀਟ ਦੇ ਵਿੱਚ। ਦੋਨੋਂ ਸਾਈਡ ਇਸੇ ਤਰ੍ਹਾਂ ਨੇ, ਇੱਧਰਲੀ ਵਾਲੀ ਸਾਈਡ ਵੀ ਕੁਛ ਕੱਪੜੇ ਵਾਲੀਆਂ, ਜੁੱਤੀਆਂ ਵਾਲੀਆਂ ਦੁਕਾਨਾਂ ਹਨ। ਲਓ ਜੀ, ਅੱਜ ਥੋੜ੍ਹਾ ਜਿਹਾ ਮੌਸਮ ਠੀਕ ਹੈ, ਕਿਉਂ ਮੀਂਹ ਪਿਆ ਹੋਇਆ ਤਾਂ ਕਰਕੇ ਦਿਨ ਦੇ ਵਿੱਚ ਵੀ ਮਾਰਕੀਟ ਦੇ ਵਿੱਚ ਜਿਹੜਾ ਕਰਾਊਡ ਹੈਗਾ, ਨਹੀਂ ਤਾਂ ਗਰਮੀ ਕਰਕੇ ਸ਼ਾਮ ਨੂੰ ਜ਼ਿਆਦਾ ਭੀੜ ਹੁੰਦੀ ਆ ਮਾਰਕੀਟ 'ਚ। ਅੱਜ ਟੈਂਪਰੇਚਰ ਸਹੀ ਆ। ਟਾਈਮ 11 ਕੁ ਵਜੇ ਦਾ ਹੋਇਆ ਹੁਣ ਇਸ ਸਮੇਂ। ਨਹੀਂ ਜੇ ਕਿਤੇ ਅੱਜ ਗਰਮੀ ਹੁੰਦੀ, ਮੈਂ ਵੀ ਸ਼ਾਮ ਨੂੰ ਹੀ ਆਉਣਾ ਸੀ ਵੀਡੀਓ ਬਣਾਉਣ ਵਾਸਤੇ। ਅੱਜ ਮੌਸਮ ਸਹੀ ਸੀ ਤਾਂ ਕਰਕੇ ਆਹ ਟਾਈਮ ਆਏ ਆ ਆਪਾਂ, ਨਹੀਂ ਸ਼ਾਮ ਨੂੰ ਆਉਂਦੇ ਹੁੰਦੇ ਆ। ਤੇ ਅੱਗੇ ਦੇਖਦੇ ਆ ਦੁਕਾਨਾਂ ਸਾਰੀਆਂ ਜਾ ਕੇ ਦੇਖੋ ਤੁਸੀਂ, ਬਹੁਤ ਵੱਡੀ ਮਾਰਕੀਟ ਹੈ ਇਹ ਸਮਰਾਲੇ ਸ਼ਹਿਰ ਦੀ। ਤੇ ਇੱਧਰ ਉਹ ਨਾਲ ਨਾਲ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਕਾਫੀ ਦੂਰ ਤੱਕ ਇਹ ਜਿਹੜੀ ਸਾਰੀ ਮਾਰਕੀਟ ਆ ਉਹ ਫੈਲੀ ਹੋਈ ਹੈ। ਆ ਕੁਛ ਰੈਸਟੋਰੈਂਟ ਵੀ ਇੱਥੇ ਹੈਗੇ ਨੇ, ਤੁਸੀਂ ਦੇਖ ਸਕਦੇ ਹੋ, ਬਰਗਰ ਪੀਜ਼ੇ ਵਾਲੇ ਹਨਾ। ਆ ਵੱਡੇ ਵੱਡੇ ਇੱਥੇ ਕਰਿਆਨਾ ਸਟੋਰ, ਸਮਾਨ ਸਾਰਾ ਇੱਥੇ ਬਾਹਰ ਲਾਇਆ ਹੋਇਆ। ਇਹ ਸਾਰੀ ਮਿਕਸ ਮਾਰਕੀਟ ਹੈ, ਜਿਵੇਂ ਐਵੇਂ ਨਹੀਂ ਹੈਗਾ ਵੀ ਕਈ ਸ਼ਹਿਰਾਂ 'ਚ ਹੁੰਦਾ ਵੀ ਕੱਪੜੇ ਵਾਲੀ ਮਾਰਕੀਟ ਅਲੱਗ ਹਨਾ, ਜੁੱਤੀਆਂ ਵਾਲੀ ਅਲੱਗ। ਇੱਥੇ ਸਾਰੀਆਂ ਦੁਕਾਨਾਂ ਤੁਹਾਨੂੰ ਇੱਕ ਮਾਰਕੀਟ ਦੇ ਵਿੱਚ ਮਿਲ ਜਾਣਗੀਆਂ। ਜੁੱਤੀਆਂ ਵਾਲੀਆਂ ਹੋ ਗਈਆਂ ਹਨਾ, ਤੇ ਬੇਕਰੀਆਂ ਹੋ ਗਈਆਂ, ਸਾਰਾ ਕੁਝ ਇੱਕ ਥਾਂ ਹੀ ਮਿਲ ਜੂ। ਇੱਧਰ ਕੁਛ ਆ ਕੱਪੜੇ ਵਾਲੀਆਂ ਜਿਹੜੀਆਂ ਦੁਕਾਨਾਂ ਹੈਗੀਆਂ ਨੇ, ਸੂਟਾਂ ਵਾਲੀਆਂ ਦੁਕਾਨਾਂ ਹਨਾ। ਲਓ ਜੀ, ਆ ਸਾਰੀਆਂ ਇੱਥੇ ਫਲਾਂ ਵਾਲੀਆਂ ਲੱਗੀਆਂ ਹੋਈਆਂ ਆ ਗਈਆਂ। ਰੌਣਕ ਬਹੁਤ ਹੈ ਮਾਰਕੀਟ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਦੱਸਿਆ ਕਿ ਮੌਸਮ ਸਹੀ ਆ ਤਾਂ ਕਰਕੇ ਦੋਨੋਂ ਸਾਈਡ ਦੁਕਾਨਾਂ ਤੇ ਪੂਰਾ ਇਕੱਠ ਹੋਇਆ ਹੋਇਆ ਆ। ਜਿਵੇਂ ਇੱਧਰ ਕੱਪੜਿਆਂ ਵਾਲੀ ਦੁਕਾਨ ਆ ਗਈ ਹੈ ਨਾ, ਵਿੱਚ ਵਿੱਚ ਕੱਪੜੇ ਵਾਲੀਆਂ ਦੁਕਾਨਾਂ ਨੇ, ਐਂ ਇਕੱਠੀਆਂ ਨਹੀਂ ਹੈਗੀਆਂ ਵੀ ਇਕੱਠੀਆਂ ਕੱਪੜੇ ਵਾਲੀਆਂ ਦੁਕਾਨਾਂ, ਸਾਰਾ ਮਿਕਸ ਆ ਇਹ ਬਾਜ਼ਾਰ।
ਤੇ ਇਧਰੋਂ ਆਪਾਂ ਹੁਣ ਚੱਲਦੇ ਆਂ ਵਾਪਸ ਪਿੱਛੇ ਨੂੰ। ਇੱਥੇ ਤੱਕ ਇਹ ਸਾਰੀ ਮਾਰਕੀਟ ਫੈਲੀ ਹੋਈ ਆ। ਵੈਸੇ ਤਾਂ ਅਗਲੇ ਵਾਲੇ ਪਾਸੇ ਵੀ ਹੈਗੀਆਂ ਨੇ, ਉਹ ਆਪਾਂ ਸਾਰੀ ਤੁਹਾਨੂੰ ਮੋਟਰਸਾਈਕਲ ਤੇ ਦਿਖਾਵਾਂਗੇ। ਪਹਿਲਾਂ ਜਿਹੜੀ ਨੇੜੇ ਨੇੜੇ ਵਾਲੀ ਮਾਰਕੀਟ ਹੈ, ਉਹ ਸਾਰੀ ਆਪਾਂ ਦੇਖਦੇ ਆਂ। ਇੱਥੇ ਕੁਛ ਆ ਜਿਵੇਂ ਸ਼ੇਕ ਵਾਲੀਆਂ ਆ ਗਈਆਂ, ਫਲਾਂ ਵਾਲੀਆਂ ਹਨਾ, ਰੈਸਟੋਰੈਂਟ ਆ ਗਏ। ਲਓ ਜੀ, ਜਿਹੜੀ ਸਾਰੀ ਦੂਰ ਵਾਲੀ ਮਾਰਕੀਟ ਉਹ ਆਪਾਂ ਮੋਟਰਸਾਈਕਲ ਤੇ ਤੁਹਾਨੂੰ ਦਿਖਾਵਾਂਗੇ, ਤੇ ਜਿਹੜੀ ਨੇੜੇ ਨੇੜੇ ਆ ਇਹ ਆਪਾਂ ਸਾਰੀ ਪੈਦਲ ਚੱਲ ਕੇ ਦਿਖਾਉਨੇ ਆ। ਅਗਲੇ ਵਾਲੇ ਪਾਸੇ ਵੀ ਕਾਫੀ ਦੁਕਾਨਾਂ ਨੇ, ਜਿਵੇਂ ਪਲਾਸਟਿਕ ਦਾ ਸਮਾਨ ਹਨਾ, ਘਰਾਂ ਦੀ ਵਰਤੋਂ ਵਾਲਾ ਸਮਾਨ, ਐਵੇਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ ਇੱਥੇ ਮਾਰਕੀਟ ਦੇ ਵਿੱਚ। ਇੱਧਰ ਦੇਖ ਸਕਦੇ ਹੋ ਤੁਸੀਂ ਦੁਕਾਨਾਂ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਕਿੱਥੋਂ ਕਿੱਥੋਂ ਜਿਹੜੀ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ, ਤੇ ਜੇ ਕੋਈ ਸਮਰਾਲੇ ਤੋਂ ਆ ਉਹ ਵੀ ਦੱਸਿਓ ਵੀ ਸਮਰਾਲੇ ਤੋਂ ਅਸੀਂ ਤੁਹਾਡੀ ਵੀਡੀਓ ਦੇਖੀ, ਜਾਂ ਕੋਈ ਬਾਹਰਲੀ ਕੰਟਰੀ ਚੋਂ ਹੈ। ਇੱਧਰ ਵੀ ਉਸੇ ਤਰ੍ਹਾਂ ਦੁਕਾਨਾਂ ਸਾਰੀਆਂ ਹਨਾ। ਆਹ ਸਾਹਮਣੇ ਜਿਵੇਂ ਕੱਪੜਿਆਂ ਵਾਲੀ ਦੁਕਾਨ, ਜੁੱਤੀਆਂ ਵਾਲੀ ਹੈਗੀ ਆ, ਨਾਲ ਹੀ ਕਰਿਆਨਾ ਸਟੋਰ। ਇੱਥੇ ਸਾਰੀ ਇਹ ਮਾਰਕੀਟ ਸੰਘਣੀ ਹੈ, ਨਾਲ ਨਾਲ ਦੁਕਾਨਾਂ ਨੇ। ਸ਼ਹਿਰ ਦੇ ਬਾਹਰ-ਬਾਹਰ ਜਿਵੇਂ ਅਲੱਗ-ਅਲੱਗ ਹੁੰਦੀਆਂ ਨੇ ਦੁਕਾਨਾਂ ਹਨਾ, ਦੂਰ ਦੂਰ ਫਰਕ ਨਾਲ। ਇੱਥੇ ਸਾਰੀ ਇਕੱਠੀ ਮਾਰਕੀਟ ਹੈ ਇਹ, ਦੇਖ ਸਕਦੇ ਹੋ ਤੁਸੀਂ। ਲਓ ਜੀ, ਕੁਛ ਆ ਜਿਵੇਂ ਫੋਟੋ ਸਟੇਟ ਵਾਲੀਆਂ, ਸਟੂਡੀਓ ਵਾਲੀਆਂ ਹਨਾ, ਹਰੇਕ ਤਰੀਕੇ ਦੀ ਦੁਕਾਨ ਹੈ ਇਹ ਮਾਰਕੀਟ ਦੇ ਵਿੱਚ। ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਆਪਾਂ ਸਾਰੀ ਮਾਰਕੀਟ। ਆ ਵੀ ਸਾਰੀ ਮਾਰਕੀਟ ਘਰਾਂ ਦੀ ਵਰਤੋਂ ਵਾਲਾ ਸਮਾਨ, ਬੁੱਕਸ ਸ਼ਾਪ। ਅਗਲੇ ਵਾਲੇ ਪਾਸੇ ਆ ਕੁਝ ਕੱਪੜਿਆਂ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਰੈਡੀਮੇਡ ਕੱਪੜੇ ਬਾਹਰ ਡਿਸਪਲੇ ਕੀਤੇ ਹੋਏ ਨੇ। ਇੱਥੇ ਦੇਖ ਸਕਦੇ ਹੋ ਆਹ ਕੱਪੜੇ ਬਾਹਰ ਚੁੰਨੀਆਂ ਜਿਹੜੀਆਂ ਲਾਈਆਂ ਹੋਈਆਂ ਨੇ। ਲਓ ਜੀ, ਕਾਫੀ ਸਾਰੀ ਦੁਕਾਨਾਂ ਦੇ ਬੋਰਡ ਵੀ ਲੱਗੇ ਹੋਏ ਨੇ ਜਿਹੜੇ ਸੇਲ ਦੇ, ਜਿਵੇਂ ਹੁਣ ਰੱਖੜੀਆਂ ਦਾ ਤਿਉਹਾਰ ਆਊ, ਰੱਖੜੀਆਂ ਵਾਲੀ ਸੇਲ ਆਊ, ਕੱਪੜਿਆਂ ਤੇ ਸੇਲ ਲੱਗਦੀ ਹੁੰਦੀ ਹੈ ਰੱਖੜੀਆਂ ਨੂੰ ਵੀ।
ਇੱਥੇ ਵਾਹ ਹੋਟਲ ਆ ਗਏ ਕੁਛ ਹਨਾ ਨਾਲ ਨਾਲ। ਲਓ ਜੀ, ਮਠਿਆਈਆਂ ਵਾਲੀਆਂ ਦੁਕਾਨਾਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਮਿਲ ਜਾਣਗੀਆਂ। ਕੱਪੜੇ ਵਾਲੀਆਂ, ਜਰਨਲ ਸਟੋਰ ਹਨਾ। ਲਓ ਜੀ, ਦੂਸਰੀ ਸਾਈਡ ਸਾਰੀ ਆ ਮਾਰਕੀਟ ਆਪਾਂ ਦਿਖਾਤੀ। ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਮਾਰਕੀਟ। ਸਾਹਮਣੇ ਬੋਰਡ ਲੱਗਿਆ ਹੋਇਆ, ਇੱਥੋਂ ਹੈਗਾ ਮਾਛੀਵਾੜਾ 10 ਕਿਲੋਮੀਟਰ, ਖੰਨਾ 15, ਲੁਧਿਆਣਾ 34। ਮਾਛੀਵਾੜੇ ਦੀ ਵੀ ਆਪਾਂ ਵੀਡੀਓ ਜਿਹੜੀ ਬਣਾਈ ਹੋਈ ਆ, ਸਮਰਾਲੇ ਦੀ ਰਹਿ ਗਈ ਸੀ ਵੀਡੀਓ, ਮੈਂ ਕਿਹਾ ਜੇ ਚਲੋ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਆ ਇੱਥੇ ਜਰਨਲ ਸਟੋਰ ਆ ਗਏ ਹਨਾ ਕੁਛ, ਨਾਲ ਗਿਫਟ ਸ਼ਾਪ ਆ ਗਈਆਂ। ਲਓ ਜੀ, ਮੁੰਡਿਆਂ ਵਾਲੇ ਕੱਪੜੇ ਵਾਲੀਆਂ ਦੁਕਾਨਾਂ ਆ ਗਈਆਂ ਕੁਛ, ਬੈੱਡ ਸ਼ੀਟਾਂ ਹੋ ਗਈਆਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਹੈਗੀਆਂ ਨੇ। ਆਹ ਬੋਰਡ ਆ ਗਿਆ ਉੱਪਰ ਜਿਹੜਾ ਮੈਂ ਪੜ੍ਹ ਕੇ ਦੱਸਿਆ ਸੀ ਤੁਹਾਨੂੰ, ਲੁਧਿਆਣਾ 34, ਖੰਨਾ 15, ਮਾਛੀਵਾੜਾ 10। ਆ ਇੱਥੇ ਆ ਗਈ ਸਬਜ਼ੀਆਂ ਵਾਲੀ ਦੁਕਾਨ। ਉਧਰ ਨਾ ਸਾਹਮਣੇ ਸੀਵਰੇਜ ਸਾਫ਼ ਕਰਨ ਲੱਗੇ ਹੋਏ ਨੇ, ਉਹਦੀ ਆਵਾਜ਼ ਆਉਂਦੀ ਆ। ਉਹ ਜਿਹੜਾ ਸੀਵਰੇਜ ਸਾਫ਼ ਕਰਨ ਵਾਲੀ ਮਸ਼ੀਨ ਜੀ ਚੱਲਦੀ ਹੁੰਦੀ ਆ, ਉਹਦੀ ਆਵਾਜ਼ ਆ ਰਹੀ ਆ ਪਿੱਛੇ। ਤੇ ਇੱਥੇ ਆਹ ਦੇਖ ਸਕਦੇ ਹੋ ਤੁਸੀਂ ਸਾਰੀਆਂ ਕੱਪੜੇ ਵਾਲੀਆਂ ਹਨਾ, ਜੁੱਤੀਆਂ ਵਾਲੀਆਂ ਦੁਕਾਨਾਂ, ਹਰੇਕ ਤਰੀਕੇ ਦੀ ਦੁਕਾਨ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਜਿਹੜੀ ਮਿਲ ਜੂਗੀ। ਨਾਲ ਨਾਲ ਸਾਰੀਆਂ ਦੁਕਾਨਾਂ ਨੇ, ਜੁੱਤੀ ਵਾਲੀਆਂ, ਕੱਪੜੇ ਵਾਲੀਆਂ ਹੋ ਗਈਆਂ ਜਿਵੇਂ ਹਨਾ। ਬਾਕੀ ਦੂਸਰੀ ਸਾਈਡ ਵੀ ਆਪਾਂ ਤੁਹਾਨੂੰ ਦਿਖਾਇਆ ਹੀ ਆ, ਸਾਰੀ ਫੋਨਾਂ ਵਾਲੀ ਆ ਗਈ ਮਾਰਕੀਟ। ਤੇ ਇੱਥੇ ਆ ਕਾਫੀ ਵੱਡੇ ਵੱਡੇ ਜਿਹੜੇ ਕਰਿਆਨਾ ਸਟੋਰ ਨੇ। ਸਾਹਮਣੇ ਹੀ ਜਾ ਕੇ ਵੱਡਾ ਰੋਡ ਜਿਹੜਾ ਸ਼ੁਰੂ ਹੋ ਜਾਊਗਾ, ਥੋੜੀ ਦੂਰੀ ਤੇ ਹੀ ਆਪਾਂ ਹੁਣ ਵੱਡੇ ਰੋਡ ਤੋਂ। ਆ ਦੁਕਾਨਾਂ ਸਾਰੀਆਂ ਇੱਥੇ ਕੁਛ ਜਰਨਲ ਸਟੋਰ ਹਨਾ। ਲਓ ਜੀ, ਵੱਡੀ ਮਾਰਕੀਟ ਹੈ ਬਹੁਤ ਸਮਰਾਲੇ ਸ਼ਹਿਰ ਦੀ। ਕਾਫੀ ਸਮਾਂ ਲੱਗ ਜਾਂਦਾ ਸਾਰੀ ਮਾਰਕੀਟ ਦੇ ਵਿੱਚ ਘੁੰਮਣ ਨੂੰ। ਲੰਬੀ ਲੰਬੀ ਸਿੱਧੀ ਸਿੱਧੀ ਮਾਰਕੀਟ ਹੈ। ਆ ਇੱਥੇ ਕੁਛ ਸਾਈਕਲ ਵਾਲੀਆਂ ਦੁਕਾਨਾਂ ਆ ਗਈਆਂ ਹਨਾ, ਨਾਲ ਆ ਕੁਛ ਬੇਕਰੀਆਂ ਆ ਗਈਆਂ, ਕਰਿਆਨਾ ਸਟੋਰ ਆ ਗਏ। ਲਓ ਜੀ, ਇਹ ਸਾਰੀ ਸਮਰਾਲੇ ਸ਼ਹਿਰ ਦੀ ਮਾਰਕੀਟ ਹੈ ਤੇ ਤੁਹਾਨੂੰ ਹੁਣ ਅੱਗੇ ਆਪਾਂ ਕੁਝ ਆਲੇ ਦੁਆਲੇ ਦੀ ਮਾਰਕੀਟ ਦਿਖਾਵਾਂਗੇ। ਉਹ ਮੋਟਰਸਾਈਕਲ ਤੇ ਘੁੰਮ ਕੇ ਤੁਹਾਨੂੰ ਦਿਖਾਉਂਦੇ ਆ, ਕਿਉਂਕਿ ਉਹ ਦੂਰ ਆ ਨਾ ਮਾਰਕੀਟ ਇਹਦੇ ਨਾਲੋਂ। ਲਓ ਜੀ, ਆਹ ਸਾਰੀਆਂ ਹੋਰ ਦੁਕਾਨਾਂ ਆ ਗਈਆਂ, ਕੁਛ ਛੋਟੇ ਬੱਚਿਆਂ ਦੇ ਖਿਡੌਣੇ ਪਏ ਨੇ ਹਨਾ। ਇਹ ਮਾਰਕੀਟ ਸਾਰੀ ਆਪਾਂ ਇੱਥੇ ਤੱਕ ਤੁਹਾਨੂੰ ਦਿਖਾਤੀ ਤੇ ਚੱਲਦੇ ਹਾਂ ਹੁਣ ਬਾਹਰਲੀ ਮਾਰਕੀਟ ਦੇਖਦੇ ਹਾਂ। ਲਓ ਜੀ, ਹੁਣ ਦਿਖਾਉਂਦੇ ਆ ਤੁਹਾਨੂੰ ਆਪਾਂ ਸਾਰੀ ਜਿਹੜੀ ਅੱਗੇ ਵਾਲੇ ਪਾਸੇ ਮਾਰਕੀਟ ਹੈ। ਆਪਾਂ ਮੋਟਰਸਾਈਕਲ ਤੇ ਆ ਗਏ ਹੁਣ। ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਨੇ। ਇੱਥੇ ਕੁ ਤੱਕ ਆਪਾਂ ਪੈਦਲ ਚੱਲ ਕੇ ਦਿਖਾ ਗਏ ਸੀਗੇ ਮਾਰਕੀਟ, ਤੇ ਇਹ ਤੋਂ ਅੱਗੇ ਨੂੰ ਜਾਣਾ ਆਪਾਂ ਹੁਣ। ਇੱਕ ਇਹ ਰੋਡ ਬਹੁਤ ਚੱਲਦਾ, ਟ੍ਰੈਫਿਕ ਬਹੁਤ ਰਹਿੰਦੀ ਹੈ ਇਹਦੇ ਤੇ। ਆ ਮੀਂਹ ਕਰਕੇ ਦੇਖੋ ਪਾਣੀ ਵੀ ਖੜਾ, ਕਾਫੀ ਮੀਂਹ ਪਿਆ ਲੱਗਦਾ ਆਹ ਸਾਈਡ ਨੂੰ। ਤੇ ਆਹ ਸਾਈਡ ਆ ਕੇ ਇੱਥੇ ਕੁਝ ਕੁ ਬੈਂਕਾਂ ਨੇ ਹਨਾ, ਜਿਵੇਂ ਹੋ ਗਏ ATM ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ। ਬਾਕੀ ਹੋਰ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਦੋਨੋਂ ਸਾਈਡ ਤੇ ਇੱਧਰਲੀ ਸਾਈਡ ਵੀ ਆ ਕੁਝ ਹੋਟਲ ਆ ਗਏ ਆ, ਬੈਂਕਾਂ ਆ ਗਈਆਂ ਹਨਾ। ਲਓ ਜੀ, ਤੇ ਕੁਝ ਕੁ ਕੱਪੜੇ ਵਾਲੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ, ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ। ਤੇ ਹੋਰ ਕੁਝ ਘਰਾਂ 'ਚ ਵਰਤੋਂ ਵਾਲਾ ਜਿਹੜਾ ਸਮਾਨ ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਮਿਲ ਜਾਣਗੀਆਂ। ਲਓ ਜੀ, ਇਹ ਸਾਈਡ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਨੇ, ਦੇਖ ਸਕਦੇ ਹੋ ਤੁਸੀਂ। ਆ ਗੁਰਦੁਆਰਾ ਸਾਹਿਬ ਆ ਗਏ ਇੱਥੇ ਨਾਲੇ, ਤੇ ਆ ਕੁਝ ਟਾਇਰਾਂ ਵਾਲੀਆਂ ਦੁਕਾਨਾਂ ਹੋ ਗਈਆਂ ਜਿਵੇਂ ਹਨਾ, ਇਸ ਤਰ੍ਹਾਂ ਦੀਆਂ ਦੁਕਾਨਾਂ ਨੇ। ਕਾਫੀ ਦੂਰ ਤੱਕ ਮਾਰਕੀਟ ਆ ਜਿਹੜੀ ਸਮਰਾਲੇ ਸ਼ਹਿਰ ਦੀ ਫੈਲੀ ਹੋਈ ਆ। ਇੱਧਰ ਦੇਖੋ ਜਿਵੇਂ MI ਵਾਲਿਆਂ ਦਾ ਸਟੋਰ ਆ ਗਿਆ ਹਨਾ। ਲਓ ਜੀ, ਕੋਆਪਰੇਟ ਬੈਂਕ ਆ ਗਈ, ICI bank ਆ ਗਈ। ਬਹੁਤ ਦੂਰ ਤੱਕ ਇਹ ਮਾਰਕੀਟ ਆ ਜਿਹੜੀ ਫੈਲੀ ਹੋਈ ਆ। ਜ਼ਿਆਦਾ ਬੈਂਕਾਂ ਹੀ ਨੇ ਆਹ ਸਾਈਡ, ਸਾਰੀਆਂ ਬੈਂਕਾਂ ਨੇ ਇੱਥੇ, ਬ੍ਰਾਂਚਾਂ ਸਾਰੇ ਬੈਂਕਾਂ ਦੀਆਂ। ਆ ਕੁਛ ਆ ਗਏ ਆਕਟੇਵ ਰੇਮੰਡ ਵਾਲੇ ਹਨਾ। ਲਓ ਜੀ, ਇੱਧਰ ਸਮਾਰਟ ਆ ਗਿਆ, ਆ ਕੁਛ ਏਜੰਸੀ ਆ ਗਈਆਂ, ਮਰੂਤੀ ਵਾਲਿਆਂ ਦੀ ਏਜੰਸੀ ਹੈ ਨਾ। ਲਓ ਜੀ, ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ ਆਹ ਸਾਈਡ। ਆ ਟਰੈਕਟਰ ਖੜੇ ਨੇ ਜਿਵੇਂ ਜੌਂਡੀਅਰ। ਟਰੈਕਟਰਾਂ ਦੀਆਂ ਗੱਡੀਆਂ, ਆਪਣੇ ਟਰੈਕਟਰਾਂ ਦੀਆਂ, ਮੋਟਰਸਾਈਕਲਾਂ ਦੀਆਂ ਏਜੰਸੀਆਂ ਇਹ ਸਾਈਡ।
ਆ ਟਾਟਾ ਮੋਟਰਸ, ਮਹਿੰਦਰਾ ਹਨਾ। ਲਓ ਜੀ। ਤੇ ਕੁਛ ਕੁ ਮਾਰਕੀਟ ਇਧਰਲੀ ਸਾਈਡ ਆ, ਇੱਥੇ ਵੀ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਨੇ, ਕੁਛ ਕੱਪੜੇ ਵਾਲੀਆਂ ਦੁਕਾਨਾਂ ਵੀ ਜਿਹੜੀਆਂ ਹੈਗੀਆਂ ਨੇ। ਦੋਨੋਂ ਸਾਈਡ ਮਾਰਕੀਟ ਇੱਥੇ ਦੇਖ ਸਕਦੇ ਹੋ ਤੁਸੀਂ। ਲਓ ਜੀ। ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਹਨਾ, ਬੇਕਰੀਆਂ, ਹੋਟਲ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ। ਦੋਨੋਂ ਸਾਈਡ ਦੁਕਾਨਾਂ ਨੇ ਇਹ।
ਹਾਂਜੀ, ਅੱਜ ਦੀ ਵੀਡੀਓ ਤੋਂ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।